ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੀ ਇਹ ਲੈਸ ਹੈਗੀ, ਆਪਾਂ ਇਹਨੂੰ ਦੁਪੱਟੇ 'ਤੇ ਲਗਾਵਾਂਗੇ। ਹਾਂਜੀ, ਇਹ ਜਿਹੜੀ ਲੈਸ ਹੈਗੀ ਇਹ ਬਹੁਤ ਹੀ ਵਧੀਆ ਲੱਗਦੀ ਹੈਗੀ ਅਤੇ ਥੋੜ੍ਹੀ ਸ਼ਾਈਨਿੰਗ ਦੇ ਵਿੱਚ ਹੈਗੀ। ਇਹ ਲੈਸ ਜਦੋਂ ਆਪਾਂ ਲਗਾਉਂਦੇ ਹਾਂ ਤਾਂ ਸਿਰਫ ਇਹਦੇ ਉੱਤੇ ਇੱਕ ਸਿਲਾਈ ਵੀ ਲਗਾ ਸਕਦੇ ਹਾਂ ਅਤੇ ਡਬਲ ਸਿਲਾਈ ਵੀ ਲਗਾ ਸਕਦੇ ਹਾਂਗੇ ਨਾਲ ਨਾਲ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈਗੀ ਅਤੇ ਦੇਖੋ ਜਿਹੜਾ ਦੁਪੱਟਾ ਹੈਗਾ ਬਹੁਤ ਵਧੀਆ ਲੱਗਦਾ ਹੈਗਾ ਅਤੇ ਗੋਲਡਨ ਅਤੇ ਔਰੇਂਜ ਮਸਟਰਡ ਵੈਸੇ ਵੀ ਬਹੁਤ ਵਧੀਆ ਲੱਗ ਰਿਹਾ ਦੇਖੋ। ਹਾਂਜੀ, ਇਸ ਤਰ੍ਹਾਂ ਅਸੀਂ ਸਿੰਪਲ ਲੈਸ ਲਗਾ ਕੇ ਵੀ ਦੁਪੱਟਾ ਹੈਗਾ ਜਿਹੜਾ ਉਹ ਬਹੁਤ ਹੀ ਵਧੀਆ ਬਣਾ ਸਕਦੇ ਹੈਗੇ। ਹਾਂਜੀ, ਅਤੇ ਇਸ ਤਰ੍ਹਾਂ ਦੁਪੱਟਾ ਬਹੁਤ ਵਧੀਆ ਲੱਗਦਾ। Thank you.